ਸ਼ਰਮਾ ਜੀ। ਆ ਗਏ। ਬਿੱਟੂ ਜੀ, ਕਹਿਣਾ ਚਾਹੋਗੇ ਕੁਝ? ਸੋਹਣ ਸਿੰਘ ਜੀ, ਕਹਿਣਾ ਚਾਹੋਗੇ ਕੁਝ? ਰਾਮ ਸਰੂਪ ਜੀ, ਕੀ ਕਹਿਣਾ ਚਾਹੋਗੇ? ਜੋਲੀ ਸਾਹਿਬ, ਕਹਿਣਾ ਚਾਹੋਗੇ ਕੁਝ? ਮੈਡਮ ਜੀ, ਕੁਝ ਕਹੋਗੇ ਜੀ? ਹਾਂਜੀ ਹਾਂਜੀ, ਐਮਐਲਏ ਸਾਹਿਬ, ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਦੀ ਕਿਰਪਾ ਦੇ ਨਾਲ, ਪਰਮਾਤਮਾ ਦੇ ਹੁਕਮ ਦੇ ਨਾਲ ਮੈਂ ਅਹ, ਸਾਰਾ ਮੀਡੀਆ ਤੇ ਸਾਰੇ ਖਰੜ ਦੇ ਵਾਸੀਆਂ ਨੂੰ ਵਧਾਈ ਦਿੰਨੀ ਆ ਕਿ ਖਰੜ 'ਚ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ, ਉਹ ਬਣਨ ਨੂੰ ਤਿਆਰ ਹੈ। ਪ੍ਰਧਾਨ ਖਰੜ ਦੇ ਮੌਜੂਦਾ ਪ੍ਰਧਾਨ ਦੇ ਖਿਲਾਫ ਜਿਹੜਾ ਅਵਿਸ਼ਵਾਸ ਮਤਾ ਪਾਸ ਕੀਤਾ ਗਿਆ ਸੀ, ਉਹ ਮਨਜ਼ੂਰ ਹੋ ਗਿਆ ਹੈ। ਉਹ ਮਨਜ਼ੂਰ ਹੋ ਗਿਆ ਹੈ ਤੇ ਅਹ, ਸਾਰਿਆਂ ਨੂੰ, ਲੋਕਾਂ ਨੂੰ ਵਧਾਈਆਂ। अभी तो ਪਾਰਟੀ ਸ਼ੁਰੂ ਹੋਈ ਹੈ ਤੇ ਮੈਂ ਮੈਂ ਜਿੰਨੇ ਐਮਸੀ ਸਾਹਿਬਾਨ, ਜਿਨ੍ਹਾਂ ਨੇ ਮੇਰੀ ਗੱਲ ਦਾ ਮਾਣ ਰੱਖਿਆ, ਜਿਨ੍ਹਾਂ ਨੇ ਇਤਿਹਾਸਕ ਤਰਤਾਲੀ ਸਾਲਾਂ ਬਾਅਦ ਇਹ ਹੋਇਆ ਕਿ ਪ੍ਰਧਾਨ ਬਦਲਿਆ ਗਿਆ, ਮੈਂ ਮੀਡੀਆ ਜਿੰਨਾ ਖਰੜ ਦਾ ਸਾਹਮਣੇ ਖੜਾ, ਪੰਜਾਬ ਦਾ ਖੜਾ, ਜਿੰਨੇ ਐਮਸੀ ਸਾਹਿਬਾਨ, ਮੈਂ ਇੱਕ ਗੱਲ ਦੱਸੂੰਗੀ। ਇਹੋ ਜੇ ਅੱਜ ਅ, ਅਫਸਰ ਸਾਹਿਬਾਨਾਂ ਨੇ ਸਾਰਿਆਂ ਨੇ ਸਾਥ ਦਿੱਤਾ, ਇੱਕ ਸਾਲ ਦੇ ਅੰਦਰ ਅੰਦਰ ਖਰੜ ਨੂੰ ਰੀਮਾਡਲ ਕਰ ਦਵਾਂਗੇ। ਖਰੜ ਦੀ ਇਹੋ ਜਿਹੀ ਅਸੀਂ ਨਵੀਂ ਇੱਕ ਪੇਸ਼ ਕਰਾਂਗੇ ਕਿ ਪੂਰਾ ਪੰਜਾਬ ਦੇਖੂਗਾ ਖਰੜ ਸ਼ਹਿਰ ਦੇ ਵਿੱਚ ਕੀ ਹੋਇਆ। ਨਾ ਖਰੜ ਦੇ ਵਿੱਚ ਪੈਸੇ ਦੀ ਕਮੀ ਹੈ, ਕਮੀ ਸੀ ਕੰਮ ਕਰਨ ਦੀ। ਸਾਡੀ ਮਨਸ਼ਾ ਕਿਸੇ ਨੂੰ ਵੀ ਹਰਾਉਣ ਦੀ ਨਹੀਂ ਸੀ, ਕਿਸੇ ਨੂੰ ਪ੍ਰਧਾਨਗੀ ਤੋਂ ਲਾਹੁਣ ਦੀ ਨਹੀਂ ਸੀ। ਸਾਡੀ ਮਨਸ਼ਾ ਸੀ ਖਰੜ ਦੀ ਤਰੱਕੀ, ਖਰੜ ਦੀਆਂ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ। ਸੋ ਅਸੀਂ ਖਰੜ ਦੀ ਤਰੱਕੀ ਦੇ ਲਈ, ਖਰੜ ਨੂੰ ਰੀਮਾਡਲ ਕਰਨ ਦੇ ਲਈ, ਖਰੜ ਨੂੰ ਉਹ ਜਿਹੜਾ ਥਰਡ ਕਲਾਸ ਦੇ ਵਿੱਚ ਪਾਇਆ ਜਾਂਦਾ ਕਿ ਇੱਥੇ ਤਾਂ ਜੀ ਸੀਵਰੇਜ ਖਰਾਬ ਹੈ, ਇੱਥੇ ਤਾਂ ਖਰਾਬ ਹੈ, ਇੱਥੇ ਤਾਂ ਕੋਈ ਕੰਮ ਹੁੰਦਾ ਹੀ ਨਹੀਂ, ਉਸ ਚੀਜ਼ ਨੂੰ, ਪ੍ਰੋਬਲਮਸ ਨੂੰ ਮੱਦੇਨਜ਼ਰ ਅੱਜ ਐਮਸੀ ਸਾਹਿਬਾਨਾਂ ਨੇ ਮੌਜੂਦਾ ਪ੍ਰਧਾਨ ਨੂੰ ਉਤਾਰਿਆ ਹੈ ਤੇ ਜਲਦੀ ਇੱਥੇ ਆਮ ਆਦਮੀ ਪਾਰਟੀ ਨਵਾਂ ਪ੍ਰਧਾਨ ਹੈ ਜਿਹੜਾ ਨਿਯੁਕਤ ਕਰੂਗੀ। ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮਐਲਏ ਬਣਾਇਆ, ਅੱਜ ਉਹਨਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ, ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ ਭਗਵੰਤ ਮਾਨ ਜੀ ਦਾ, ਅਸੀਂ ਨਵਾਂ ਪ੍ਰਧਾਨ ਆ ਜਿਹੜਾ ਖਰੜ ਚ ਆਮ ਆਦਮੀ ਪਾਰਟੀ ਦਾ ਬਣਾਵਾਂਗੇ।
ਮੈਡਮ, ਇਹ ਕਿੰਨੇ ਕੁ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ? ਕਿੰਨੇ ਕੁ ਦਿਨਾਂ 'ਚ ਨਵਾਂ ਨੋਟੀਫਿਕੇਸ਼ਨ?
ਵੇਰਵਾ ਜੀ ਅਸੀਂ ਉਨੱਤੀ ਉਨੱਤੀ ਬੁਲਾਓ ਤੁਸੀਂ, ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ, ਉਹਨਾਂ ਨੇ ਸਹਿਯੋਗ ਕੀਤਾ, ਇੱਥੇ ਪਹੁੰਚੇ ਨੇ, ਉਹ ਮੇਰੇ ਨਾਲ ਖੜੇ ਨੇ। ਤੇ ਅਸੀਂ ਉਨੱਤੀਆਂ ਵਿੱਚੋਂ ਵੀਹ ਬੰਦਿਆਂ ਨੇ ਜਿਹੜਾ ਆਪਣੀ ਬਹੁਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ। ਸਤਾਈਆਂ ਵਿੱਚੋਂ ਅਠਾਰਾਂ ਐਮਸੀ ਸਾਹਿਬਾਨ ਉਥੇ ਜਿਨ੍ਹਾਂ ਨੇ ਆਪਣੇ ਹੱਥ ਚੁੱਕ ਕੇ ਕਲੀਅਰ ਕੱਟ ਬੜਾ ਸ਼ਾਂਤੀਪੂਰਵਕ, ਕਿਸੇ ਵੀ ਦਿਨ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ, ਉਹਨਾਂ ਨੇ ਬੜੀ ਸ਼ਾਂਤੀਪੂਰਵਕ, ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ, ਕੋਈ ਰੌਲਾ ਨਹੀਂ ਪਿਆ। ਤਿੰਨ ਬੰਦੇ ਸੀਗੇ, ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ, ਹੁਣ ਤਾਂ ਨਹੀਂ ਰਹੇ, ਉਹਨਾਂ ਨਾਲ ਦੋ ਲੇਡੀ ਐਮਸੀ ਹੋਰ ਸੀਗੀਆਂ। ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸ ਆ ਬੈਠ ਕੇ ਸੁਣਿਆ, ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ, ਰੌਲਾ ਪੈਂਦਾ। ਬੜਾ ਪੀਸਫੁਲੀ ਡੈਮੋਕ੍ਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰਾਈਜੇਸ਼ਨ ਹੋਈ ਹੈ ਸਰਕਾਰੀ ਤੌਰ ਉੱਤੇ, ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੀ, ਇੱਕ ਸਾਰੇ ਐਮਸੀਜ਼ ਦੇ ਬਾਂਹ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕ੍ਰੈਟਿਕ, ਇਹ ਨਹੀਂ ਕਿ ਸਰਕਾਰ ਹੈ ਤੇ ਕੋਈ ਧੱਕਾ ਹੋਇਆ। ਜਿੰਨੇ ਐਮਸੀ ਸਾਹਿਬਾਨ ਨੇ ਸਾਰੇ ਅਠਾਰਾਂ ਦੇ ਅਠਾਰਾਂ ਪਿੱਛੇ ਖੜੇ ਨੇ। ਦੋ ਅਸੀਂ ਵੀਹ ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ।
ਅਗਲਾ ਪ੍ਰਧਾਨ ਕਦੋਂ, ਕਿੰਨੇ ਕਿੰਨੇ ਘੰਟੇ ਚ ਬਣ, ਕਿੰਨੇ ਦਿਨਾਂ ਚ ਬਣ ਜਾਏਗਾ ਜੀ?
ਬਸ ਜਲਦੀ ਤੁਹਾਡੇ ਅੱਗੇ ਇਹਨਾਂ ਤੋਂ ਹੀ ਇਹਦਾ ਹੀ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ। ਇਹ ਜਿਹੜਾ ਜਿਹੜਾ ਪ੍ਰਧਾਨ ਚੁਣਿਆ ਜਾਏਗਾ, ਉਹ ਇਹਨਾਂ ਦੀ ਅਠਾਰਾਂ ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ, ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ।
ਕਹਿੰਦੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਹੋਏਗਾ।
ਇਹਨਾਂ ਦੀ ਮਰਜ਼ੀ ਚੱਲੂਗੀ, ਐਮਸੀਜ਼ ਨੂੰ ਪਾਵਰ ਦਿੱਤੀ ਜਾਊਗੀ, ਐਮਸੀਜ਼ ਕੰਮ ਕਰਨਗੇ, ਐਮਸੀਜ਼ ਨੂੰ ਪਤਾ ਹੋਣਾ ਸਾਡੇ ਵਾਰਡ ਵਿੱਚ ਕੀ ਕੰਮ ਹੋ ਰਿਹਾ ਹੈ। ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ, ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ, ਸਾਡਾ ਫਰਜ਼ ਹੈ। ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਇਹਨਾਂ ਨੇ ਆਪਣੇ ਆਪਣੇ ਵਾਰਡਸ ਦੇ ਵਿੱਚ ਕੰਮ ਕੀਤਾ ਹੈ। ਸੋ ਖਰੜ ਲਈ ਇੱਕ ਨਵੇਂ ਅਧਿਆਇ ਦੀ ਅੱਜ ਇਹਨਾਂ ਸਾਰੇ ਐਮਸੀਜ਼ ਨੇ ਸ਼ੁਰੂਆਤ ਕੀਤੀ ਹੈ। ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ, ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ, ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ, ਤੇ ਇਹਨਾਂ ਦੀਆਂ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਸਮਾਂ ਆ ਗਿਆ ਹੈ। ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਹੈ, ਇਹ ਇਸ ਗੱਲ ਨੂੰ ਇਹਨਾਂ ਨੂੰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ 'ਚ ਜਿਹੜਾ ਗਰਾਊਂਡ ਉੱਤੇ ਹੈ ਕੰਮ ਆ, ਉਹ ਸੌ ਗੁਣਾ ਜ਼ਿਆਦਾ ਰਫਤਾਰ ਦੇ ਨਾਲ ਹੋ ਰਿਹਾ। ਤੇ ਲੋਕਾਂ ਨੂੰ ਮੈਂ ਵਧਾਈ ਦਿੰਦੀ ਆ ਵੀ ਤੁਹਾਡੀ ਹੁਣ ਬੱਲੇ ਬੱਲੇ ਆ। ਖਰੜ ਦੇਖਿਓ ਆਪਾਂ ਕੀ ਬਣਾਉਨੇ ਆ, ਸਾਰਾ ਪੰਜਾਬ ਦੇਖੋ।
ਚੰਨੀ ਸਾਹਿਬ, ਤੁਸੀਂ ਕੁਝ ਕਹਿਣਾ? ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ? ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਅਨਮੋਲ ਗਗਨ ਮਾਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੇ ਐਮਸੀ ਸਾਹਿਬਾਨ ਉਹਨਾਂ ਦਾ ਧੰਨਵਾਦ ਨਾਲ ਵਧਾਈਆਂ। ਇੱਕ ਇੱਕ ਇਤਿਹਾਸ ਰਚਿਆ ਗਿਆ ਹੈ ਅੱਜ ਖਰੜ 'ਚ ਅ, ਔਰ ਵੀਹ ਦੇਖੋ ਜੀ, ਅਠਾਰਾਂ ਐਮਸੀ ਸਾਹਿਬਾਨ, ਦੋ ਸਾਡੀਆਂ ਵੋਟਾਂ, ਔਰ ਬੜੇ ਪੀਸਫੁਲੀ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਖਰੜ ਲਈ ਇੱਕ ਨਵਾਂ ਸੂਰਜ ਮੈਂ ਕਹਾਂਗਾ ਚੜ੍ਹਿਆ ਹੈ, ਕਿਉਂਕਿ ਹੁਣ ਤੱਕ ਆਪਾਂ ਦੇਖਦੇ ਆਏ ਹਾਂ ਕਿ ਬਹੁਤ ਮਾੜਾ ਹਾਲ ਸੀ ਸੀਵਰੇਜ ਦਾ ਤੇ ਹੋਰ ਸਾਫ ਸਫਾਈ ਦਾ, ਲੇਕਿਨ ਹੁਣ ਜਿਹੜਾ ਹੈਗਾ ਜਿੰਨਾ ਸਮਾਂ ਬਚਿਆ ਇੱਕ ਬਹੁਤ ਵਧੀਆ ਜਿਹੜਾ ਖਰੜ ਨਿਖਰ ਕੇ ਆਏਗਾ ਇਹ ਹਲਕਾ।
Thank you.
ਔਰ ਇਹ ਕਿਉਂਕਿ ਇੱਕ ਬਹੁਤ ਅਹਿਮ ਅ, ਜਿਹੜਾ ਖਰੜ ਦੀ ਪੋਜੀਸ਼ਨ ਹੈ ਬਿਲਕੁਲ ਸਾਡੀ ਰਾਜਧਾਨੀ ਦੇ ਨਾਲ ਹੈ। ਸੋ ਇੱਥੇ ਚਾਹੀਦਾ ਵੀ ਸੀ ਵੀ ਜੋ ਵੀ ਬਾਹਰੋਂ ਆਉਂਦਾ ਹੈ, ਇੱਕ ਇਹ ਗੇਟਵੇ ਹੈਗਾ ਟੂ ਪੰਜਾਬ। ਸੋ ਮੈਂ
ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕੀ ਹੋਇਆ?
ਅੱਜ ਬੇਭਰੋਸਗੀ ਦਾ ਜੋ ਮਤਾ ਸੀ, ਉਸ ਦੇ ਵਿੱਚ ਮੇਰੇ ਓਪੋਜੀਸ਼ਨ ਨੇ ਜਿੱਤ ਹਾਸਲ ਕੀਤੀ ਹੈ ਤੇ ਅੱਜ ਤੋਂ ਬਾਅਦ ਜੋ ਪ੍ਰਧਾਨਗੀ ਹੈ ਉਹ ਮੇਰੇ ਹੱਥੋਂ ਜਾ ਚੁੱਕੀ ਹੈ। ਲੇਕਿਨ ਮੈਂ ਉਸ ਪਰਮਾਤਮਾ ਦਾ ਅੱਜ ਵੀ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਉਹਨਾਂ ਦੀ ਜੋ ਰਜ਼ਾ ਹੁੰਦੀ ਹੈ ਉਹ ਭਲੇ ਵਾਸਤੇ ਹੁੰਦੀ ਹੈ। ਸੋ ਜੋ ਪਰਮਾਤਮਾ ਦੀ ਰਜ਼ਾ ਸੀਗੀ, ਮੈਂ ਉਸਦੇ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਹਾਂ ਕਰਦੀ ਹਾਂ। ਉਹਨਾਂ ਦੀ ਜੋ ਰਜ਼ਾ ਹੈ ਸਦਾ ਭਲੇ ਲਈ ਹੁੰਦੀ ਹੈ।
ਤੁਹਾਡੇ ਨਾਲ ਅੱਜ ਦੋ ਐਮਸੀ ਆਏ ਆ, ਤੁਹਾਡੇ ਨਾਲ ਦੇ ਬਾਕੀ ਐਮਸੀ ਕਿਉਂ ਨਹੀਂ ਆਏ?
ਮੇਰੇ ਨਾਲ ਦੋ ਐਮਸੀ ਆਏ ਆ ਕਿਉਂਕਿ ਮੈਨੂੰ ਜ਼ਰੂਰਤ ਜਿੰਨੀ ਸੀਗੀ ਮੈਂ ਲੈ ਕੇ ਆਈ ਹਾਂ ਤੇ ਬਾਕੀ ਐਮਸੀਆਂ ਦਾ ਥੋੜਾ ਜਿਹਾ ਥ੍ਰੈਟ ਸੀਗਾ, ਅਸੀਂ ਤਾਂ ਨਹੀਂ ਆਣ ਦਿੱਤੇ ਆ। ਕਈ ਵਾਰ ਕੋਈ ਕਿਸੇ ਚੀਜ਼ ਦੀ ਥ੍ਰੈਟ ਹੁੰਦੀ ਹੈ, ਅਸੀਂ ਉਹਨਾਂ ਨੂੰ ਤਾਂ ਨਹੀਂ ਲੈ ਕੇ ਆਏ।
ਜਿਹੜੀ ਉਹਨਾਂ ਨੇ ਅੱਜ ਪੇਸ਼ ਕਰਨਾ ਸੀਗਾ ਆਪਣੇ ਆਪ ਨੂੰ ਬੇਵਫਾ,
ਕਿਉਂਕਿ ਮਤਾ ਇਹ ਆਇਆ ਸੀਗਾ ਕਿ ਮੈਂ ਆਪਣੇ ਜੋ ਬਹੁਮਤ ਹੈ ਉਹ ਨਹੀਂ ਸੀ ਸਾਬਤ ਕਰਨਾ, ਉਹਨਾਂ ਨੇ ਆਪਣਾ ਬਹੁਮਤ ਸਾਬਤ ਕਰਨਾ ਸੀਗਾ। ਇਸ ਲਈ ਮੈਨੂੰ ਇੰਨੇ ਐਮਸੀ ਦੀ ਜ਼ਰੂਰਤ ਨਹੀਂ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ, ਤੇ ਉਹ ਆਪਣੇ ਐਮਸੀਆਂ ਨੂੰ ਲੈ ਕੇ ਆਏ ਸੀ। ਦੋ ਐਮਐਲਏ ਜਿਹੜੇ ਕਦੀ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ, ਅੱਜ ਦੋਨੋਂ ਦੇ ਦੋਨੋਂ ਐਮਐਲਏ ਵੀ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ। ਜੋ ਉਹਨਾਂ ਨੇ VOTING ਕਰਨੀ ਸੀਗੀ, ਮੇਰੇ ਖਿਲਾਫ VOTING ਕਰਨੀ ਸੀ ਕੁਰਸੀ ਤੋਂ ਲਾਹਣ ਦੀ, ਸੋ ਅੱਜ ਉਹ ਆਪਣੇ ਜੋ ਉਤਾਰਨ ਦੀ ਸੀਗੀ ਉਹਨਾਂ ਦੇ ਵਿੱਚ ਕਾਮਯਾਬ ਹੋ ਗਏ।
ਤੁਸੀਂ ਚਾਰ ਸਾਲ ਤੇ ਜਿੰਨੇ ਦਿਨ ਵੀ ਰਹੇ, ਕਿੰਨੇ ਕੰਮ ਕਰੇ, ਕਿੰਨੇ ਵਿਕਾਸ ਦੇ ਕੰਮ ਕਰਿਆ ਤੱਕ?
ਦੇਖੋ, ਪਿਛਲੇ ਆਪਣੇ ਕੋਰਮ ਦੇ ਵਿੱਚ, ਅੱਜ ਤੋਂ ਪਹਿਲਾਂ ਜਿੰਨਾ ਵੀ ਕੋਰਮ ਹੈ ਉਸ ਦੇ ਵਿੱਚ ਮੈਂ ਲਗਭਗ ਪੰਜ ਸੌ ਤੋਂ ਛੇ ਸੌ ਕਰੋੜ ਦੇ ਕੰਮ ਹੈ ਜਿਹੜੇ ਪਾਸ ਕਰ ਚੁੱਕੀ ਹਾਂ। ਰੀਸੈਂਟਲੀ ਮੈਂ ਦੋ ਸੌ ਕਰੋੜ ਦੀ ਮੀਟਿੰਗ ਪਾਸ ਕੀਤੀ ਸੀ। ਹੁਣ ਮੈਂ ਤੁਹਾਨੂੰ ਇੰਨਾ ਕਹਿੰਦੀ ਹਾਂ ਵੀ ਇਹ ਮੀਟਿੰਗ ਹੈ ਜਿਹੜੀ ਮੇਰੇ ਵੱਲੋਂ ਪਾਸ ਕੀਤੀ ਗਈ ਹੈ, ਕੱਲ੍ਹ ਨੂੰ ਜਿੰਨੇ ਮਰਜ਼ੀ ਉਦਘਾਟਨ ਕੀਤੇ ਜਾਣ, ਲੇਕਿਨ ਪ੍ਰਧਾਨ ਨਗਰ ਕੌਂਸਲ ਦੀ ਉਸ ਪ੍ਰੋਸੀਡਿੰਗ ਦੇ ਵਿੱਚ ਸਾਈਨ ਸੀਗੇ ਜੋ ਜਸਪ੍ਰੀਤ ਕੌਰ ਲੌਂਗੀਆ ਨੇ ਕੀਤੇ ਸੀ। ਦੋ ਸੌ ਕਰੋੜ ਦੀ ਮੀਟਿੰਗ ਸੱਤਰ ਕਰੋੜ ਦੀ ਮੀਟਿੰਗ, ਅਠਵੰਜਾ ਕਰੋੜ ਦੀ ਮੀਟਿੰਗ, ਅਲੱਗ-ਅਲੱਗ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ ਨੇ, ਕਰੋੜਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਆਪਣੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਮੀਟਿੰਗਾਂ ਕੀਤੀਆਂ, ਜਿਹਦੇ ਵਿੱਚ ਕਜੌਲੀ ਵਾਟਰ ਵਰਕਸ ਦੀਆਂ ਮੀਟਿੰਗਾਂ ਹੋਈਆਂ ਨੇ, ਐਸ ਟੀ ਪੀ ਦੀਆਂ ਮੀਟਿੰਗਸ ਹੋਈਆਂ ਨੇ, ਬਿਊਟੀਫਿਕੇਸ਼ਨ ਦੀ ਮੀਟਿੰਗਸ ਹੋਈਆਂ, ਡਿਵੈਲਪਮੈਂਟ ਦੀ ਮੀਟਿੰਗ ਹੋਈ ਹੈ ਅਤੇ ਆਪਣਾ ਕਮਿਊਨਿਟੀ ਸੈਂਟਰਸ ਦੀ ਮੀਟਿੰਗ ਹੋਈ ਹੈ, ਆਡੀਟੋਰੀਅਮ ਹੋ ਗਿਆ। ਆਪਣੇ ਸ਼ਹਿਰ ਦੇ ਵਿਕਾਸ ਲਈ, ਵੱਡੇ ਪੱਧਰ 'ਤੇ ਵਿਕਾਸ ਲਈ ਮੈਂ ਮੀਟਿੰਗਸ ਕੀਤੀਆਂ ਸੀ, ਮਤੇ ਪਾਸ ਕੀਤੇ ਸੀ। ਲੇਕਿਨ ਸ਼ਾਇਦ ਇਹਨਾਂ ਨੂੰ ਇਹ ਕੰਮ ਵੀ ਘੱਟ ਲੱਗੇ ਨੇ। ਲੇਕਿਨ ਮੈਂ ਇੰਨਾ ਕਹਿੰਦੀ ਹਾਂ, ਜਿੰਨੇ ਵੀ ਅੱਗੇ ਉਦਘਾਟਨ ਹੋਣਗੇ, ਇਹ ਇਹੀ ਕੰਮ ਮੇਰੇ ਦੁਆਰਾ ਪਾਸ ਕੀਤੇ ਗਏ ਕੰਮਾਂ ਦੇ ਹੋਣਗੇ।
ਕਿੱਦਾਂ ਸਫਰ ਰਿਹਾ ਕੰਡਿਆਂ ਤਾਜ ਦਾ, ਇਹ ਦੱਸੋਗੇ ਚਾਰ ਸਵਾਲ?
ਦੇਖੋ, ਦੋ ਪਹਿਲੂ ਹੁੰਦੇ ਹਰੇਕ ਚੀਜ਼ ਦੇ, ਜਿੱਥੇ ਇੱਕ ਚੰਗਾ ਹੁੰਦਾ ਉੱਥੇ ਮਾੜਾ ਵੀ ਹੁੰਦਾ। ਲੇਕਿਨ ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ ਸੀਸ ਝੁਕਾ ਕੇ ਇਹੀ ਕਹਿੰਦੀ ਹਾਂ ਕਿ ਜੇ ਕੰਡੇ ਨਾ ਹੋਣ ਤਾਂ ਸਮਝਦਾਰੀ ਕਿੱਥੋਂ ਆਊਗੀ? ਹਰ ਚੀਜ਼ ਮੈਨੂੰ ਇੱਥੇ ਸਿੱਖਣੇ ਨੂੰ ਮਿਲੀ ਹੈ, ਹਰ ਚੀਜ਼ ਦਾ ਮੈਨੂੰ ਪਤਾ ਲੱਗਿਆ ਵੀ ਕਿਸੇ ਬੰਦੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਸੇ 'ਤੇ ਭਰੋਸਾ ਨਾ ਕਰੋ, ਆਪਣੇ ਆਪ ਔਰ ਆਪਣੇ ਸੱਚੇ ਪਰਮਾਤਮਾ 'ਤੇ ਭਰੋਸਾ ਕਰੋ। ਕਿਉਂਕਿ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਪ੍ਰਧਾਨ ਬਣੀ ਸੀ ਤਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਬੰਦੇ ਸੀ, ਮੈਂ ਨਹੀਂ, ਜਦ ਕਿ ਉਹ ਮੈਨੂੰ ਦਾਊ ਸਾਹਿਬ ਲੈ ਗਏ। ਦਾਊ ਸਾਹਿਬ ਖਰੜ ਜਿਹੜੇ ਬਹੁਤ ਮਹਾਨਤਾਪੂਰਨ ਹੈ, ਸਿਰ ਨਮਨ ਕਰਦੀ ਹਾਂ ਮੈਂ ਉਹਨਾਂ ਨੂੰ, ਬਹੁਤ ਮਾਨਤਾ ਵਾਲਾ ਗੁਰੂ ਗੁਰੂ ਘਰ ਹੈ ਉਹ। ਉੱਥੇ ਉਹ ਮੈਨੂੰ ਲੈ ਕੇ ਗਏ ਸੀਗੇ ਕਿ ਪ੍ਰਧਾਨ ਜੀ ਸਹੁੰ ਚੁੱਕੋ, ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ, ਤੁਸੀਂ ਸਾਡਾ ਸਾਥ ਨਾ ਛੱਡੋ। ਦੇਣ ਨੂੰ ਮੈਂ ਅਸਤੀਫਾ ਵੀ ਦੇ ਸਕਦੀ ਸੀ, ਮੈਨੂੰ ਪਤਾ ਸੀਗਾ ਵੀ ਉਹਨਾਂ ਦੇ ਕੋਲ ਪੂਰੇ ਬੰਦੇ ਨੇ, ਲੇਕਿਨ ਮੇਰੇ ਕੋਲ ਨਹੀਂ ਹੈਗੇ। ਲੇ ਅਸਤੀਫਾ ਨਾ ਦੇਣ ਦਾ ਮੇਰਾ ਕਾਰਨ ਇਹੀ ਸੀਗਾ ਕਿ ਅੱਜ ਉਹਨਾਂ ਦਾ ਪਰਦਾਫਾਸ਼ ਕਰਨਾ ਸੀਗਾ। ਜਿਨ੍ਹਾਂ ਨੇ ਦਾਊ ਸਾਹਿਬ ਮੱਥਾ ਟੇਕਿਆ, ਉਸ ਪਰਮਾਤਮਾ ਨੂੰ ਵੀ ਟਿੱਚ ਸਮਝਿਆ, ਉਸ ਸੱਚੇ ਪਰਮਾਤਮਾ ਨੂੰ ਆਰਤੀ ਦੇ ਸਮੇਂ ਉੱਥੇ ਉਹ ਬੈਠੇ ਸੀ। ਮੈਨੂੰ ਪਟਿਆਲੇ ਤੋਂ ਉਹਨਾਂ ਨੇ ਸੱਦਿਆ ਸੀ, ਮੈਂ ਪਟਿਆਲੇ ਸੀਗੀ ਉਸ ਟਾਈਮ, ਵੀ ਪ੍ਰਧਾਨ ਤੋਂ ਸਹੁੰ ਚੁਕਾਣੀ ਹੈ, ਨਾਲੇ ਅਸੀਂ ਸਹੁੰ ਚੱਕਣੀ ਹੈ ਕਿ ਅਸੀਂ ਇੱਕ ਦੂਸਰੇ ਦਾ ਸਾਥ ਨਹੀਂ ਛੱਡਾਂਗੇ। ਲੇਕਿਨ ਅੱਜ ਉਹਨਾਂ ਨੇ ਪਰਮਾਤਮਾ ਨੂੰ ਵੀ ਟਿੱਚ ਸਮਝਿਆ, ਉਸ ਪਰਮਾਤਮਾ ਨੇ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ ਹੀ ਦੇਣਾ। ਲੇਕਿਨ ਮੈਂ ਉਸ ਪਰਮਾਤਮਾ ਦੀ ਰਜ਼ਾਮੰਦੀ 'ਚ ਹਮੇਸ਼ਾ ਰਹਾਂਗੀ। ਤੇ ਇੱਕ ਗੱਲ ਹੋਰ, ਸਭ ਤੋਂ ਬੜੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਹਾਂ, ਇਸ ਕੁਰਸੀ ਤੋਂ ਉੱਠਣ ਲੱਗੀ ਹਾਂ, ਲੇਕਿਨ ਮੈਂ ਆਪਣੇ ਲਈ ਇੱਜ਼ਤ ਲੈ ਕੇ ਉੱਠਣ ਲੱਗੀ ਹਾਂ। ਮੈਨੂੰ ਅੱਜ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਦਲ ਬਦਲੂ ਹੈ। ਮੈਨੂੰ ਅੱਜ ਕੱਲ੍ਹ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਬਦਲਾਖੋਰੀ ਦੀ ਨੀਤੀ ਅਪਣਾ ਰਹੀ ਹੈ, ਜਦ ਕਿ ਮੇਰੇ ਨਾਲ ਬਦਲਾਖੋਰੀ ਦੀ ਨੀਤੀ ਹੋਈ ਵੀ ਅਕਾਲੀਆਂ ਦੀ ਪ੍ਰਧਾਨ ਕੁਰਸੀ ਤੇ ਬੈਠੀ ਕਿੱਦਾਂ ਹੈ। ਤੇ ਇਮਾਨਦਾਰੀ ਇਮਾਨਦਾਰੀ ਤਾਂ ਮੈਂ ਕਰਕੇ ਦਿਖਾਈ ਆ। ਜਿਹੜੇ ਬੋਲਦੇ ਸੀ ਅਸੀਂ ਇਮਾਨਦਾਰ ਆ, ਲੇਕਿਨ ਇਮਾਨਦਾਰੀ ਹੈ ਜੋ ਮੈਂ ਕਰਕੇ ਦਿਖਾਈ ਹੈ। ਕੋਈ ਐਮ ਸੀ ਇਹੋ ਜਿਹਾ ਨਹੀਂ ਸੀ, ਚਾਹੇ ਉਹ ਮੇਰੀ ਪਾਰਟੀ ਦਾ ਸੀ, ਚਾਹੇ ਉਹ ਕਿਸੇ ਹੋਰ ਦੀ ਪਾਰਟੀ ਦਾ ਸੀ, ਚਾਹੇ ਕਾਂਗਰਸ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਲੇਕਿਨ ਪ੍ਰੋਪਰ ਹਰੇਕ ਮੀਟਿੰਗ ਦੇ ਵਿੱਚ ਬਰਾਬਰਤਾ ਦੇ ਨਾਲ ਹਰੇਕ ਦੇ ਕੰਮ ਪਏ ਨੇ।
ਕਿਸੇ ਵੀ ਚੀਜ਼ 'ਚ ਕਿਸੇ ਵੀ ਐਮ ਸੀ ਨੂੰ ਕੋਈ ਵੀ ਅਸੀਂ ਨਿਰਾਸ਼ਾ ਨਹੀਂ ਦਿੱਤੀ। ਸੋ ਇੱਥੇ ਮੈਂ ਆਪਣੀ ਇਮਾਨਦਾਰੀ ਬਾਰੇ ਦੱਸ ਰਹੀ ਹਾਂ ਤੇ ਮੈਂ ਕਦੀ ਆਪਣਾ ਦਲ ਨਹੀਂ ਬਦਲਿਆ, ਕਦੀ ਆਪਣੀ ਪਾਰਟੀ ਨਹੀਂ ਬਦਲੀ, ਕਿਉਂਕਿ ਪਾਰਟੀ ਰੱਬ ਦਾ ਰੂਪ ਮੰਨੀ ਜਾਂਦੀ ਆ, ਪਾਰਟੀ ਨੂੰ ਪਿਤਾ ਦਾ ਰੂਪ ਮੰਨਿਆ ਜਾਂਦਾ। ਪਾਰਟੀ ਛੱਡਣ ਵਾਲਾ ਬਦ ਬਦਲੂ ਹੀ ਕਹਾਉਂਦਾ। ਦੂਜੇ ਦੀ ਥਾਲੀ ਦੇ ਲੱਡੂ ਦੇਖਦੇ ਆ ਨਾ ਜਿਹੜਾ, ਉਹ ਬੜਾ ਹੀ ਲੱਗਦਾ, ਲੇਕਿਨ ਪਤਾ ਤਾਂ ਉਦੋਂ ਲੱਗਦਾ ਜਦੋਂ ਉਹ ਆਪਣੇ ਹੱਥ ਵਿੱਚ ਆਉਂਦਾ।
ਆਪੋਜੀਸ਼ਨ ਦਾ ਰੋਲ ਅਦਾ ਕਰੋਗੇ ਪੋਜ਼ਿਟਿਵ?
ਹਾਂ,
ਮੀਟਿੰਗ 'ਚ ਆਏ ਕਰੋਗੇ ਜੀ, ਜੋ ਮੀਟਿੰਗ ਆਏ ਕਰੋਗੇ?
ਬਿਲਕੁਲ ਜੀ ਬਿਲਕੁਲ, ਮੈਂ ਐਮਸੀ ਤਾਂ ਹੈਗੀ ਆ ਨਾ ਜੀ। ਹਾਂ, ਮੈਂ ਆਪਣਾ ਜੋ ਮੇਰਾ ਰਾਈਟ ਹੈ ਮੈਂ ਉਸ ਨੂੰ ਹਮੇਸ਼ਾ ਯੂਜ਼ ਕਰੂੰਗੀ। ਹਾਂਜੀ, ਨਗਰ ਕੌਂਸਲ ਦੇ ਖਰੜ ਦੀ ਜੋ ਨਗਰ ਕੌਂਸਲ ਆ, ਅਮੀਰ ਕਮੇਟੀ ਮੰਨੀ ਜਾਂਦੀ ਆ। ਜੇ ਅਸੀਂ ਇੱਥੇ ਪੈਸਾ ਹੈਗਾ ਤਾਂ ਅਸੀਂ ਡਿਵੈਲਪਮੈਂਟ ਦੇ ਉੱਪਰ ਲਗਾ ਸਕਦੇ ਹਾਂ। ਜੇ ਅਸੀਂ ਕਹੀਏ ਚਾਰ ਸੌ ਤੋਂ ਪੰਜ ਸੌ ਕਰੋੜ ਪਿਆ ਤਾਂ ਡਿਵੈਲਪਮੈਂਟ, ਜੇ ਮੈਂ ਦੋ ਸੌ ਕਰੋੜ ਦੀ ਮੀਟਿੰਗ ਰੱਖੀ ਸੀ, ਜੇ ਨਗਰ ਕੌਂਸਲ 'ਚ ਪੈਸਾ ਸੀ ਮੈਂ ਤਾਂ ਹੀ ਰੱਖੀ ਸੀ। ਦੋ ਸੌ ਕਰੋੜ ਦੇ ਜੋ ਕੰਮ ਅਸੀਂ ਕੀਤੇ, ਪਾਸ ਕੀਤੇ ਆ, ਉਹ ਨਗਰ ਕੌਂਸਲ ਦੁਆਰਾ ਹੀ ਕੀਤੇ ਗਏ ਆ। ਜੇ ਆਪਣੇ ਕੋਲ ਪੈਸਾ ਹੁੰਦਾ ਸੀ ਤਾਂ ਹੀ ਪਾਸ ਕਰ ਸਕਦੇ ਹਾਂ। ਤੇ ਮੈਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਅਲਵਿਦਾ ਕਹਿੰਦੀ ਹਾਂ, ਪ੍ਰਧਾਨਗੀ ਦੀ ਸੀਟ ਤੋਂ ਉੱਠਦੀ ਹਾਂ, ਲੇਕਿਨ ਮੈਂ ਆਪਣੇ ਫਰਜ਼ਾਂ ਤੋਂ ਕਦੀ ਪਿੱਛੇ ਨਹੀਂ ਹਟੂੰਗੀ, ਲੋਕ ਭਲਾਈ ਤੋਂ ਕਦੀ ਪਿੱਛੇ ਨਹੀਂ ਹਟੂੰਗੀ, ਸਮਾਜ ਸੇਵਾ ਤੋਂ ਕਦੀ ਪਿੱਛੇ ਨਹੀਂ ਹਟੂੰਗੀ ਤੇ ਪਰਮਾਤਮਾ ਦੀ ਤੇ ਉਸ ਦਾਊ ਸਾਹਿਬ ਗੁਰਦੁਆਰਾ ਸਾਹਿਬ ਦੀ ਰਜ਼ਾਮੰਦੀ ਦੇ ਵਿੱਚ ਹਮੇਸ਼ਾ ਰਹੂੰਗੀ। ਤੇ ਆਪਣੇ ਮੀਡੀਆ ਦਾ, ਆਪਣੇ ਐਮਸੀ ਸਾਹਿਬਾਨ ਜੋ ਮੇਰੇ ਨਾਲ ਖੜੇ ਨੇ, ਮੇਰੇ ਸਿਰ ਦਾ ਤਾਜ ਬਣ ਕੇ, ਮੇਰਾ ਸਟਾਫ, ਮੇਰੇ ਪੀਐਨਸ, ਮੇਰੇ ਸਾਰੇ ਕੁਛ, ਉਹਨਾਂ ਨੂੰ ਮੈਂ ਸਲੂਟ ਕਰਦੀ ਹਾਂ ਜਿਨ੍ਹਾਂ ਨੇ ਹਰ ਪੱਖ 'ਚ ਮੇਰਾ ਸਾਥ ਦਿੱਤਾ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀਆਂ ਕੋਸ਼ਿਸ਼ਾਂ ਸੀ ਕਿ ਨਗਰ ਕੌਂਸਲ ਦੀ ਪ੍ਰਧਾਨ, ਜੋ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਹੈ, ਉਸ ਨੂੰ ਉਤਾਰ ਕੇ ਆਮ ਆਦਮੀ ਪਾਰਟੀ ਦੀ ਪ੍ਰਧਾਨ ਬਣਾਈ ਜਾਵੇ। ਲੰਬੇ ਸਮੇਂ ਤੋਂ ਕੋਸ਼ਿਸ਼ਾਂ ਆਖਰਕਾਰ ਰੰਗ ਲਾ ਹੀ ਗਈਆਂ। ਅੱਜ ਅਠਾਰਾਂ ਐਮਸੀਆਂ ਦੇ ਨਾਲ ਨਾਲ ਦੋ ਐਮਐਲਏਆਂ ਦੇ ਵੱਲੋਂ ਵੋਟਾਂ ਪਾ ਕੇ ਨਗਰ ਕੌਂਸਲ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਦੇ ਵਿਰੁੱਧ ਬੇਭਰੋਸਗੀ ਦਾ ਮਤਾ ਪਾਇਆ ਗਿਆ ਤੇ ਉਸ ਨੂੰ ਉਤਾਰ ਦਿੱਤਾ ਗਿਆ। ਤੇ ਹੁਣ ਜਲਦ ਹੀ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਹੋਵੇਗੀ ਤੇ ਜਲਦ ਹੀ ਪ੍ਰਧਾਨ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਚੁਣ ਲਿੱਤਾ ਜਾਵੇਗਾ। ਕੌਣ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।